ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੁੜਕੀ ਖੁਰਦ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਨੂੰ ਬਲਾਚੌਰ ਪੈਂਦੀ ਆ। ਬਲਾਚੌਰ ਸ਼ਹਿਰ ਦੋਸਤੋ ਮਸਾਂ ਹੀ ਇੱਥੋਂ ਕਿਲੋਮੀਟਰ ਵਾਂਗੂ ਰਹਿ ਜਾਂਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਬਹੁਤ ਸੋਹਣੀ ਦੂਜਾ ਸੂਆ ਸੂਈ ਤਾਜੀ jersey ਦਿਖਾਉਣੀ ਆ ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਣੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੱਛੀ, 10 ਤੋਂ 15 ਮਿੰਟ ਬਾਈ ਜੀ ਹੁਣ ਦੱਸਦੇ ਆ ਕਿ ਸੂਈ ਨੂੰ ਸਮਾਂ ਹੋ ਗਿਆ, ਬੱਚਾ ਮਗਰ ਵੱਛਾ। ਪਹਿਲੇ ਸੂਏ ਬਾਈ ਜੀ ਹੁਣੇ ਕਹਿੰਦੇ ਦੁੱਧ 14 ਤੋਂ 15 ਲੀਟਰ ਵੱਛੀ ਨੇ ਚਵਾਇਆ ਤੇ ਐਤਕੀ ਬਾਈ ਜੀ ਹੁਣੇ ਕਹਿੰਦੇ ਆਪਾਂ 15 ਹੀ ਦੱਸਾਂਗੇ, ਦੁੱਧ ਵੱਧ ਜਿੰਨਾ ਮਰਜ਼ੀ ਚਵਾ ਜੇ। ਫੇਸ ਕੁਆਲਿਟੀ ਸੋਹਣੀ, ਛੋਟਾ ਗੋਲ ਕੰਨ, ਬੱਚਾ ਮਗਰ ਵੱਛਾ, ਕੱਦ ਕਾਠ ਚੰਗਾ ਵੱਡਾ। ਦੋਸਤੋ ਥਣ ਮੈਂ ਵੱਛੀ ਨੇੜੇ ਤੋਂ ਚੈੱਕ ਕਰਾ ਦਿੰਨਾ। ਆ ਦੋਸਤੋ ਵੇਖ ਸਕਦੇ ਆ ਮੁੱਠੀ ਵਾਲਾ ਥਣ ਆ ਦੋਸਤੋ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ, ਫੋਟ ਛਾਂਗ ਭੋਰਾ ਨਹੀਂ। ਹਵਾਨਾ ਵੱਛੀ ਨੇ ਸੋਹਣਾ ਤਿਆਰ ਕੀਤਾ ਹੋਇਆ। ਬਾਈ ਜੀ ਤੋਰ ਕੇ ਸਾਰਿਆਂ ਨੂੰ ਥਣ ਹਵਾਨਾ ਦਿਖਾ ਦਈਏ ਜੀ। ਆ ਦੋਸਤੋ ਵੇਖ ਸਕਦੇ ਆ ਇੱਕ ਨੰਬਰ ਪੂਰੀ ਸੋਹਣੀ ਵੱਛੀ ਆ ਦੋਸਤੋ, ਹਵਾਨਾ ਬੜਾ ਸੋਹਣਾ ਤਿਆਰ ਕੀਤਾ ਹੋਇਆ ਵੱਛੀ ਨੇ, ਫਿਟਿੰਗ ਵਾਲਾ ਥਣ ਸੋਹਣੇ ਦੋਸਤੋ, ਚਾਰੇ ਨਿਖਰਵੇਂ ਕੱਲੇ ਕੱਲੇ ਗੈਪ ਤੇ ਲੱਗੇ ਹੋਏ, ਹੱਥੀਂ ਚੁਆਈ ਵਾਲਾ ਥਣ, ਕੱਦ ਕਾਠ ਚੰਗਾ ਵੱਡਾ। ਦੁੱਧ ਬਾਈ ਜੀ ਹੁਣ ਦੱਸਦੇ ਆ 15 ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਥਣਾਂ 'ਚ ਭੂਰਾ ਫੋਟ ਛਾਂਗ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ, ਹੱਥੀਂ ਚੁਆਈ ਵਾਲੇ ਥਣ, ਕੱਦ ਕਾਠ ਵੱਡਾ, ਬੱਚਾ ਮਗਰ ਵੱਛਾ, ਫੇਸ ਕੁਆਲਿਟੀ ਸੋਹਣੀ, ਛੋਟਾ ਗੋਲ ਕੰਨ। ਦੋਸਤੋ ਤਾਜ਼ੀ ਸੂਈ ਹੈ, ਥਾਂ ਥੋੜ੍ਹੀ ਲਿੱਸੀ ਜਿਹੀ ਲੱਗਦੀ ਹੈ ਕਿਉਂਕਿ ਇਹ ਜੇਰ ਵੱਛੀ ਦੀ ਪੈਣ ਵਾਲੀ ਰਹਿੰਦੀ ਹੈ ਦੋਸਤੋ, ਕਿਉਂਕਿ ਹੁਣੇ ਹੀ ਸੂਈ ਹੈ, 10-15 ਮਿੰਟ ਬਾਈ ਕਹਿੰਦਾ ਸੂਈ ਨੂੰ ਸਮਾਂ ਹੋਇਆ। ਹਵਾਨਾ ਸੋਹਣਾ ਦੋਸਤੋ, ਦੁੱਧ ਬਾਈ ਜੀ ਹੁਣੇ ਕਹਿੰਦੇ 15 ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਪ੍ਰਾਈਸ ਬਾਈ ਜੀ ਹੁਣੇ ਰੱਖਿਆ ਹੋਇਆ 45,000 ਰੁਪਈਆ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।